ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਸ, ਅੱਜ ਤਾਂ ਮੀਂਹ ਨੇ ਇੰਨਾ ਕੁ ਜ਼ਿਆਦਾ ਕੰਮ ਖਰਾਬ ਕੀਤਾ, ਇੰਨਾ ਕੁ ਜ਼ਿਆਦਾ ਕੰਮ ਖਰਾਬ ਕੀਤਾ ਆ ਕਿ ਕਹਿ ਨਹੀਂ ਸਕਦੇ ਕਿ ਕਿੰਨਾ ਜ਼ਿਆਦਾ ਕੰਮ ਖਰਾਬ ਕੀਤਾ। ਤੇ ਲੋਕਾਂ ਦਾ ਤਾਂ ਭਾਈ ਜੀ ਬੁਰਾ ਹਾਲ ਹੋਇਆ ਪਿਆ। ਤੇ ਲੋਕਾਂ ਦੀ ਛੱਡੋ, ਜਿਹੜੇ ਘਰਾਂ 'ਚ ਰਹਿੰਦੇ ਅਸੀਂ, ਉਹ ਘਰ ਦਾ ਵੀ ਹਾਲ ਤੁਹਾਨੂੰ ਦਿਖਾਣਾ ਕਿ ਕਿਹੋ ਜਿਹਾ ਹਾਲ ਹੋਇਆ ਪਿਆ ਵਾ। ਠੀਕ ਆ ਜੀ, ਤੁਸੀਂ ਆਹ ਚੀਜ਼ ਦੇਖ ਸਕਦੇ ਹੋ, ਇਹ ਆਹ ਚੀਜ਼ ਦੇਖ ਸਕਦੇ ਹੋ। ਆਹ ਕੰਧ ਦੇਖੋ, ਇੱਥੇ ਤਰੇੜੀ ਹੋਈ ਆ। ਠੀਕ ਆ ਜੀ, ਤੇ ਆਹ ਉੱਪਰ ਖੋਲ ਪੈ ਰਿਹਾ। ਠੀਕ ਆ, ਤੇ ਇਧਰੋਂ ਤੁਸੀਂ ਆਹ ਛੱਤ ਦੇਖੋ, ਆਹ ਛੱਤ ਦੇਖ ਰਹੇ ਹੋ? ਇਹ ਛੱਤ ਕਿਹੋ ਜਿਹੀ ਹੋਈ ਪਈ ਹੈ, ਜਿਵੇਂ ਇੱਕ ਪਾਸੋਂ ਨੀਵੀਂ, ਇੱਕ ਪਾਸੋਂ ਉੱਚੀ ਐ ਹੋਈ ਪਈ ਆ, ਮੈਨੂੰ ਐਂ ਲੱਗ ਰਿਹਾ ਵਾ, ਕਿਉਂਕਿ ਉੱਚੀ ਨੀਵੀਂ ਛੱਤ ਹੋ ਗਈ ਆ। ਤੇ ਦੂਸਰਾ ਆਹ ਕੰਧ ਦੇ ਵਿੱਚ ਨਾ ਦੇਖੋ, ਸਾਰਾ ਪਾਣੀ ਰਸਿਆ ਹੋਇਆ, ਦੇਖ ਰਹੇ ਹੋ? ਆਹ ਕੰਧ ਦੇਖ ਰਹੇ ਹੋ, ਇਹ ਸਾਰਾ ਪਾਣੀ ਰਸਿਆ ਇੱਥੇ ਤੱਕ ਦੇਖ ਰਹੇ ਹੋ। ਠੀਕ ਆ, ਉਸ ਤੋਂ ਬਾਅਦ ਇੱਧਰਲੇ ਪਾਸੇ ਦੇਖੋ, ਆਹ ਦੇਖ ਰਹੇ ਹੋ, ਆਹ ਪਾਣੀ ਰਸਿਆ ਹੋਇਆ ਸਾਰਾ, ਤੇ ਆਹ ਪਾਣੀ ਇੱਥੋਂ ਗਿਰਦਾ ਪਿਆ ਇੱਥੇ, ਤੇ ਥੱਲੇ ਸਾਰਾ ਚੋਂਦਾ ਪਿਆ ਇਹ। ਠੀਕ ਆ, ਇੱਧਰ ਵੀ ਦੇਖ ਸਕਦੇ ਹੋ, ਆਹ ਪਾਣੀ ਸਾਰਾ ਰਸਿਆ ਮੀਂਹ ਕਰਕੇ, ਮਤਲਬ ਕਿ ਮੀਂਹ ਬੰਦ ਹੀ ਨਹੀਂ ਹੁੰਦਾ ਪਿਆ। ਠੀਕ ਆ, ਆਹ ਰੋਸ਼ਨਦਾਨਾਂ ਚੋਂ ਕਦੀ ਪਾਣੀ ਸਾਡੇ ਅੰਦਰ ਨਹੀਂ ਆਇਆ, ਜੇ ਰੋਸ਼ਨਦਾਨਾਂ ਚੋਂ ਵੀ ਪਾਣੀ ਅੰਦਰ ਆਇਆ ਸਾਡੇ, ਆਹ ਰੋਸ਼ਨਦਾਨ ਦੇਖ ਰਹੇ ਹੋ। ਠੀਕ ਆ, ਤੇ ਦੂਸਰਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾਨਾ। ਆਹ ਜਿਹੜੀ ਨਾ ਅਸੀਂ ਆਹ ਥੜੀ ਬਣਾਈ ਸੀ ਇੱਕ, ਆਹ ਥੜੀ ਦੇਖ ਰਹੇ ਹੋ, ਆਹ ਥੜੀ ਬਣਾਈ ਸੀ। ਥੜੀ ਦਾ ਇਹ ਸੀਗਾ ਮਤਲਬ ਕਿ ਬਾਹਰਲੇ ਪਾਸੇ ਜੇ ਉੱਥੇ ਪਾਣੀ ਭਰਦਾ ਸੀ ਨਾ, ਉੱਥੋਂ ਪਾਣੀ ਭਰਦਾ ਸੀ ਤੇ ਉੱਥੋਂ ਐਂ ਪਾਣੀ ਅੰਦਰ ਆਉਂਦਾ ਸੀਗਾ ਸਾਰਾ। ਤੇ ਅਸੀਂ ਇਹ ਥੜੀ ਬਣਾਈ ਸੀਗੀ, ਥੜੀ ਕਰਕੇ ਇਹ ਕਿ ਚੱਲ ਪਾਣੀ ਅੰਦਰ ਨਹੀਂ ਆਊਗਾ। ਹੁਣ ਅੱਜ ਇੱਦਾਂ ਹੈ ਕਿ ਉੱਥੇ ਪਾਣੀ ਇੰਨਾ ਜ਼ਿਆਦਾ ਭਰਿਆ ਹੋਇਆ ਸੀ ਨਾ, ਆਹ ਥੜੀ ਕ੍ਰੋਸ ਕਰ ਗਿਆ, ਉਹ ਥੜੀ ਕ੍ਰੋਸ ਕਰਕੇ ਸਾਰਾ ਪਾਣੀ ਇੱਥੇ ਅੰਦਰ ਵੜ ਗਿਆ। ਆ ਇੱਥੇ ਸਾਰੇ ਕਮਰੇ 'ਚ ਇੱਥੇ ਪਾਣੀ ਵੜ ਗਿਆ। ਤੇ ਮੀਂਹ ਦੇ ਵੀ ਦੇਖ ਲਓ, ਹਜੇ ਵੀ ਹਾਲ ਇਹੀ ਆ। ਤੇ ਦੂਜਾ ਮੀਂਹ ਹਜੇ ਤੱਕ ਬੰਦ ਨਹੀਂ ਹੋਇਆ, ਇਸ ਕਰਕੇ ਅਸੀਂ ਫਰਿੱਜ ਵੀ ਅੱਜ ਬੰਦ ਕੀਤੀ, ਸਭ ਕੁਝ ਕੀਤਾ। ਤੇ ਤੁਹਾਨੂੰ ਬਾਹਰ ਦਾ ਵੀ ਦਿਖਾਣਾ, ਦੂਸਰਾ ਕਮਰਾ ਵੀ ਦਿਖਾਣਾ। ਆ ਬਾਹਰ ਦਾ ਹਾਲ ਆ, ਆ ਦੇਖੋ ਮੀਂਹ ਹਜੇ ਵੀ ਪੈ ਰਿਹਾ ਵਾ। ਤੁਹਾਨੂੰ ਪਤਾ ਨਹੀਂ ਕੁਝ ਦਿਖ ਰਿਹਾ ਕਿ ਨਹੀਂ ਦਿਖ ਰਿਹਾ, ਮੈਨੂੰ ਨਹੀਂ ਪਤਾ। ਆਹ ਦੇਖੋ ਇੱਥੇ ਦਾ, ਇੱਥੇ ਦੇਖ, ਆਹ ਬੋਰਡ ਦੇ ਵਿੱਚ ਪਾਣੀ ਆਇਆ ਹੈ ਸਾਰਾ। ਆਹ ਦੇਖ, ਇਹ ਪਾਣੀ ਆਇਆ ਇੱਥੋਂ। ਆਹ ਦੂਸਰੇ ਆਹ ਦੇਖੋ ਇੱਥੋਂ, ਆਹ ਹਜੇ ਵੀ ਉਹ ਉੱਥੋਂ ਪਾਣੀ ਤੁਹਾਨੂੰ ਦਿਖਦਾ ਹੋਣਾ ਚੋਂਦਾ ਪਿਆ ਵਾ ਇੱਥੋਂ, ਹਜੇ ਵੀ ਚੋ ਰਿਹਾ ਵਾ ਇੱਥੇ ਤੱਕ। ਉਹ ਦੇਖੋ ਉੱਥੇ ਉਹ ਚੋਂਦਾ ਪਿਆ। ਆਹ ਸਮਾਨ ਦੇਖੋ ਸਾਰਾ ਉਧਰ ਵੀ ਆ, ਤੇ ਆ ਇੱਧਰਲੇ ਪਾਸੇ ਆ ਦੇਖੋ ਆਹ ਸਾਰਾ, ਆਹ ਦੇਖ ਰਹੇ ਹੋ, ਸਾਰਾ ਚੋ ਰਿਹਾ ਹੈ। ਤੇ ਆਹ ਦੇਖੋ ਇੱਥੇ ਇਹ ਬੈੱਡ ਦੇ ਉੱਪਰ ਇੱਥੇ ਗਿਰਦਾ ਪਿਆ ਪਾਣੀ, ਇੱਥੇ ਵੀ ਸਾਰਾ ਚੋਂਦਾ ਪਿਆ, ਇੱਥੇ ਆ ਥੱਲੇ ਆ ਰਿਹਾ। ਉਹ ਦੇਖੋ, ਮਤਲਬ ਕਿ ਬੈੱਡ ਦੇ ਉੱਪਰ ਉਹ ਖਰਾਬ ਕਰੂਗਾ ਜਿਵੇਂ ਐਂ ਲੱਗ ਰਿਹਾ। ਤੇ ਆਹ ਬੋਰਡ ਦਾ ਚਲਾਇਆ ਨਹੀਂ ਅਸੀਂ, ਇਸ ਕਰਕੇ ਆਹ ਸੁੱਚ ਆਹ ਸੁੱਚ ਇੱਥੇ ਲਾਈ ਹੋਈ ਹੈ। ਇੰਨਾ ਜ਼ਿਆਦਾ ਬੁਰਾ ਹਾਲ ਆ ਤੇ ਆਹ ਕਮਰੇ 'ਚ ਸਾਰੇ 'ਚ ਪਾਣੀ ਭਰ ਗਿਆ ਸੀਗਾ ਜਿੰਨਾ ਵੀ ਸੀਗਾ। ਆ ਬਾਹਰਲੇ ਪਾਸੇ ਦੇਖੋ, ਆਹ ਹਾਲ ਆ ਤੇ ਮੀਂਹ ਹਜੇ ਵੀ ਨਹੀਂ ਬੰਦ ਹੋ ਰਿਹਾ। ਜੇ ਤੁਹਾਨੂੰ ਪਤਾ ਨਹੀਂ ਵਿੱਚ ਦਿਖ ਰਿਹਾ ਕਿ ਨਹੀਂ ਦਿਖ ਰਿਹਾ, ਤੇ ਇੱਥੇ ਮੀਂਹ ਹਜੇ ਵੀ ਬੰਦ ਨਹੀਂ ਹੋ ਰਿਹਾ, ਹਜੇ ਵੀ ਮੀਂਹ ਪਈ ਜਾਂਦਾ। ਤੇ ਆ ਵਿਹੜਾ ਸਾਰਾ ਨਾ ਇੰਨਾ ਨੱਕੋ ਨੱਕ ਭਰ ਗਿਆ ਸੀ ਇੰਨਾ ਵਿਹੜਾ ਇਹ ਇਹ ਵਿਹੜੇ, ਕਿਉਂਕਿ ਗੱਲ ਇਹ ਕਿ ਬਾਹਰ ਵਿਹੜੇ ਦਾ ਪਾਣੀ ਵੀ ਉੱਥੇ ਇਕੱਠਾ ਹੋ ਜਾਂਦਾ ਵਾ, ਇਕੱਠਾ ਹੋ ਜਾਂਦਾ ਤੇ ਪਾਣੀ ਸਾਰਾ ਹੀ ਅੰਦਰ ਆਉਂਦਾ ਵਾ। ਤੇ ਦੂਜਾ ਸਾਡੇ ਕਮਰੇ ਹੈਗੇ ਇੱਥੇ ਨੀਵੇਂ, ਤੇ ਨੀਵੇਂ ਤੇ ਇਸ ਕਰਕੇ ਆ ਬੰਨ੍ਹ ਜਿਹਾ ਲਾਇਆ ਹੋਇਆ, ਤੇ ਜਿਹਦੇ ਕਰਕੇ ਇਹ ਕਿ ਬੰਨ੍ਹ ਦਾ ਫਾਇਦਾ ਕੀ ਹੈ, ਪਰ ਇਹ ਕਿ ਕੋਈ ਫਾਇਦਾ ਨਹੀਂ ਗਾ, ਪਾਣੀ ਫਿਰ ਵੀ ਅੰਦਰ ਵੜਦਾ। ਤੇ ਦੂਜਾ ਹੁਣ ਆਹ ਸਾਡੀ ਕੰਧ ਦਾ ਕੋਈ ਪਤਾ ਨਹੀਂ ਜੀ, ਮਤਲਬ ਕਿ ਕਦੋਂ ਗਿਰ ਜੇ ਕਦੋਂ ਨਾ ਗਿਰੇ ਕੋਈ ਪਤਾ ਨਹੀਂ, ਕਿਉਂਕਿ ਆਹ ਦਰਾਰ ਵੀ ਤੁਹਾਨੂੰ ਦਿਖ ਰਹੀ ਹੋਣੀ ਆ ਆਹ ਕੰਧ ਦੇ ਵਿੱਚ। ਇੱਥੇ ਤੁਹਾਨੂੰ ਦਰਾਰ ਦਿਖਾ ਦੇਣਾ, ਆਹ ਦੇਖੋ ਦਰਾਰ ਆਈ ਹੋਈ ਹੈ, ਹੈ ਨਾ। ਤੇ ਦੂਜੀ ਸਾਰੀ ਆ ਗਾਡਰ ਬਾਲੇ ਵਾਲੀ ਛੱਤਾਂ ਨੇ ਆ ਸਾਰੀਆਂ, ਤੇ ਗਾਡਰ ਬਾਲੇ ਵਾਲੀ ਛੱਤਾਂ ਪਤਾ ਨਹੀਂ ਕਦ ਦਾ ਮਕਾਨ ਕਿੰਨਾ ਪੁਰਾਣਾ ਕਿੰਨਾ ਨਹੀਂ। ਹੁਣ ਰਿਪੇਅਰ ਮੰਗ ਰਿਹਾ। ਹੁਣ ਇਹ ਆਂਟੀ ਜੀ ਹੋਰੀ ਕਹਿ ਰਹੇ ਸੀਗੇ ਕਿ ਚੱਲ ਨਹੀਂ, ਅਸੀਂ ਰਿਪੇਅਰ ਨਹੀਂ ਕਰਾਉਣਾ, ਅਸੀਂ ਦੁਬਾਰਾ ਇਹਨੂੰ ਢਾਹ ਕੇ ਦੁਬਾਰਾ ਬਣਾਵਾਂਗੇ। ਤੇ ਦੂਜੀ ਆਹ ਦੇਖੋ ਇੱਧਰ, ਮੈਨੂੰ ਤੇ ਇੱਧਰ ਜਾਂਦੇ ਹੁਣ ਡਰ ਹੀ ਲੱਗਦਾ। ਆਹ ਦੇਖੋ ਫਰਿੱਜ ਦੇ ਉੱਪਰ ਆਹ ਲਾਈਨ ਦੇਖ ਰਹੇ ਹੋ ਤਰੇੜ ਕੰਧ ਦੇ ਵਿੱਚ, ਆਹ ਤਰੇੜ ਦੇਖੋ, ਆਹ ਸੈਲਫ ਦੇ ਉੱਪਰ ਪਈ ਹੋਈ ਆ, ਆਹ ਪਈ ਹੋਈ ਆ, ਤੇ ਆਹੀ ਤਰੇੜ ਹੋ ਕੇ ਆਹ ਉੱਪਰ ਐਂ ਜਾ ਰਹੀ ਆ। ਆਹ ਦੇਖੋ, ਹੁਣ ਉਹ ਕਹਿੰਦੇ ਤਾਂ ਨੇ ਕਿ ਚਲੋ ਇਹ ਜੇ ਠੀਕ ਆ, ਜੇ ਕ- ਜੇ ਕੰਧ ਗਿਰਦੀ ਵੀ ਆ ਤੇ ਕੰਧ ਪਰਲੇ ਪਾਸੇ ਨੂੰ ਗਿਰੂਗੀ, ਇੱਧਰ ਨੂੰ ਨਹੀਂ ਗਿਰੂਗੀ, ਕਿਉਂਕਿ ਬਾਲੇ ਲੱਗੇ ਹੋਏ ਨੇ, ਬਾਲੇ ਜੋ ਰਹਿ ਗਏ ਤੇ ਕੰਧ ਉੱਧਰਲੇ ਪਾਸੇ ਜਾਊਗੀ, ਇ- ਇੱਧਰਲੇ ਪਾਸੇ ਨਹੀਂ ਆਊਗੀ। ਹੁਣ ਬਾਕੀ ਮੈਂ ਤਾਂ ਕਹਿੰਦਾ ਕਿ ਨਾ ਹੀ ਗਿਰੇ, ਕਿਉਂਕਿ ਗੱਲ ਇਹ ਕਿ ਰਾਤ ਬਰਾਤੇ ਇੱਥੇ ਕੋਈ ਸੁੱਤਾ ਹੀ ਹੁੰਦਾ, ਜਿਵੇਂ ਡੈਡੀ ਇੱਧਰਲੇ ਪਾਸੇ ਸੌਂਦੇ ਨੇ, ਪਰ ਕੰਧ ਉੱਥੇ ਆ। ਮਤਲਬ ਕਿ ਸਿਰਫ ਇੱਕ ਉਨਾ ਹੀ ਪਾਸਾ ਇਹ ਆ, ਸਾਰਾ ਉਨਾ ਹੀ ਪਾਸਾ ਇਹੀ ਆ ਕਿ ਜਿਹੜਾ ਇੱਦਾਂ ਹੈਗਾ ਵਾ। ਕਿ ਮੈਂ ਤਾਂ ਇਹੀ ਕਹਿੰਦਾ ਕਿ ਭਾਈ ਮੀਂਹ ਬੰਦ ਹੋ ਜੇ, ਮੀਂਹ ਕਰਕੇ ਕੰਮ ਕਾਰ ਠੱਪ ਹੋਏ ਪਏ ਨੇ। ਅੱਜ ਮੈਨੂੰ ਦੂਸਰਾ ਦਿਨ ਆ ਜੀ ਮੈਂ ਕੰਮ ਤੇ ਨਹੀਂ ਗਿਆ, ਕਿਉਂਕਿ ਮੀਂਹ ਜਾਣ ਹੀ ਨਹੀਂ ਦੇ ਰਹੇ ਜੀ। ਮੀਂਹ ਹਟਦਾ ਨਹੀਂ ਗਾ, ਸਾਰੀ ਰਾਤ ਰਾਤ ਪੈਂਦਾ ਸ਼ੁਰੂ ਹੋ ਜਾਂਦਾ, ਗਿਆਰਾਂ ਪੌਣੇ ਗਿਆਰਾਂ ਵਜੇ ਤੋਂ ਸ਼ੁਰੂ ਹੁੰਦਾ ਪੈਣਾ ਤੇ ਸਵੇਰ ਤੱਕ ਹਟਦਾ ਹੀ ਨਹੀਂ ਹੈਗਾ ਜੀ। ਬਾਰਾਂ ਬਾਰਾਂ ਘੰਟੇ ਮੀਂਹ ਪੈ ਰਹੇ। ਤੇ ਦੂਜੇ ਮੀਂਹਾਂ ਨੇ ਤਾਂ ਇੰਨਾ ਕੰਮ ਖਰਾਬ ਕੀਤਾ ਹੋਇਆ ਨਾ। ਹੁਣ ਤੁਹਾਨੂੰ ਪਤਾ ਕਿ ਡੈਡੀ ਮੇਰੇ ਕੀ ਕੰਮ ਕਰਦੇ, ਹੁਣ ਸਵਾਰੀ ਸੂਰੀ ਦਾ ਕਿਹੜੇ ਮੀਂਹ ਦੇ ਵਿੱਚ ਕਿਹੜੀ ਸਵਾਰੀ ਮਿਲਣੀ ਹੈ, ਤੇ ਉਹ ਵੀ ਵਿਚਾਰੇ ਕੰਮ ਤੇ ਨਹੀਂ ਜਾ ਰਹੇ, ਮੈਂ ਵੀ ਨਹੀਂ ਜਾ ਰਿਹਾ। ਘਰ ਦਾ ਖਰਚਾ ਪਤਾ ਨਹੀਂ ਕਿਵੇਂ ਚੱਲੂਗਾ ਕਿਵੇਂ ਨਹੀਂ ਚੱਲੂਗਾ। ਆਈ ਚਲਾਈ ਚੱਲੀ ਜਾਂਦੀ ਆ, ਮੀਂਹਾਂ ਨੇ ਬੜਾ ਤੰਗ ਕੀਤਾ ਹੋਇਆ। ਮੈਂ ਤਾਂ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਭਾਈ ਮੀਂਹ ਬੰਦ ਹੋ ਜੇ, ਅਸੀਂ ਕੰਮ ਤੇ ਜਾਈਏ, ਕਿ ਚੱਲ ਨਹੀਂ ਆ ਜਿਹੜੇ ਦੋ ਪੈਸੇ ਬਣਨਗੇ ਉਹ ਵੀ ਸਹੀ ਆ। ਤੇ ਬਾਕੀ ਤੁਸੀਂ ਸਾਰੇ ਵੀ ਭਾਈ ਆਪਣੇ ਘਰ ਦੇ ਠੀਕ ਠਾਕ ਰੱਖਿਓ ਜੀ, ਬਾਹਲੀ ਅੰਦਰ ਬਾਹਰ ਦੀ ਕੋਸ਼ਿਸ਼ ਨਾ ਕਰਿਓ ਤੇ ਮੀਂਹ ਦੇ ਵਿੱਚ ਸਭ ਦਾ ਬਚਾਅ ਰੱਖਿਓ। ਮੈਂ ਕਹਿੰਦਾ ਵਾਹਿਗੁਰੂ ਇਹੋ ਜਿਹੀ ਕਦੀ ਕੰਡੀਸ਼ਨ ਕਿਸੇ ਨੂੰ ਨਾ ਲਿਆਵੇ, ਕਿਉਂਕਿ ਇੱਕ ਤਾਂ ਛੱਤ ਚੋਂਦੀ ਆ, ਘਰ ਚੋਂਦੇ ਨੇ। ਤੇ ਦੂਸਰੀ ਵੱਡੀ ਗੱਲ ਇਹ ਕਿ ਦੇਖੋ ਜਿਹੜੇ ਪਿੰਡਾਂ 'ਚ ਹੜ੍ਹ ਆਏ ਹੋਏ ਨੇ ਵਿਚਾਰੇ। ਦੇਖੋ, ਮੈਂ ਤਾਂ ਉਹ ਸੋਚ ਕੇ ਹੀ ਬੜਾ ਹੈਰਾਨ ਆ ਕਿ ਛੱਤ ਦੇ ਉੱਪਰ ਖੜ੍ਹੇ ਹੋ ਕੇ ਵਿਚਾਰੇ ਉਹ ਮੀਂਹ ਦੇ ਵਿੱਚ ਖੜ੍ਹੇ ਨੇ, ਥੱਲੇ ਬਹਿ ਨਹੀਂ ਸਕਦੇ, ਮੀਂਹ ਦੇ ਵਿੱਚ ਖੜ੍ਹੇ ਨੇ, ਛੱਤਾਂ 'ਚ ਖੜ੍ਹੇ ਨੇ ਕਿ ਕੋਈ ਆਊਗਾ, ਰੋਟੀ ਦਊਗਾ। ਪਰ ਚਲੋ ਇਹ ਕਿ ਪਰਮਾਤਮਾ ਉਹਨਾਂ ਨੂੰ ਵੀ ਭਾਈ ਤੰਦਰੁਸਤੀ ਬਖਸ਼ੇ, ਵਧੀਆ ਰੱਖੇ ਅਤੇ ਰੋਟੀ ਪਾਣੀ ਉਹਨਾਂ ਨੂੰ ਵੀ ਮਿਲ ਜੇ। ਅਤੇ ਇੱਕ ਜਿਹੜੇ ਡੰਗਰ ਪਸ਼ੂ ਜਿਹੜੇ ਨੇ, ਡੰਗਰ ਪਸ਼ੂ ਉਹਨਾਂ ਦੇਖਿਆ ਕਈਆਂ ਦੇ ਹੜ੍ਹ ਗਏ, ਕਈਆਂ ਦੇ ਵਿਚਾਰੇ ਪਾਣੀ 'ਚ ਹੀ ਮਰ ਗਏ, ਫੁੱਲ ਗਏ। ਬਹੁਤ ਔਖਾ ਹੁੰਦਾ ਇੱਦਾਂ। ਅਤੇ ਬਾਕੀ ਆਪਣਾ ਧਿਆਨ ਰੱਖਿਓ ਅਤੇ ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ।